ਹਾਂਜੀ, ਵੱਡਿਆਂ ਨੂੰ ਪੈਰੀਂ ਪੈਂਦੇ ਆ, ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਛੋਟੇ ਬੱਚਿਆਂ ਨੂੰ ਮੇਰੇ ਵੱਲੋਂ ਟਰੱਕ ਭਰ ਕੇ ਪਿਆਰ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਜੀ ਪਟਿਆਲਾ ਸ਼ਹਿਰ ਦੇ ਮਹਿੰਦਰਾ ਕਾਲਜ ਦੇ ਵਿੱਚ। ਇਹ ਕਾਲਜ ਭਾਰਤ ਦਾ ਸਭ ਤੋਂ ਪਹਿਲਾਂ ਡੇਢ ਸੌ ਸਾਲ ਪੁਰਾਣਾ ਕਾਲਜ ਹੈ ਜੀ। ਇਹ ਇਹ ਕਾਲਜ ਅੰਗਰੇਜ਼ਾਂ ਦੇ ਟਾਈਮ ਦਾ ਕਾਲਜ ਆ ਤੇ ਅੰਗਰੇਜ਼ਾਂ ਨੇ ਹੀ ਇਸ ਕਾਲਜ ਨੂੰ ਬਣਵਾਇਆ ਸੀਗਾ। ਜਿਸ ਟਾਈਮ ਇਹ ਕਾਲਜ ਬਣਿਆ ਸੀਗਾ, ਉਸ ਟਾਈਮ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ। ਤਾਂ ਉਸ ਸਮੇਂ ਭਾਰਤ ਦੇ ਵਾਇਸਰਾਏ ਲਾਰਡ ਨਾਰਥਬਰੂਕ ਨੇ ਸੰਨ ਅਠਾਰਾਂ ਸੌ ਪਚੱਤਰ ਈਸਵੀ ਦੇ ਵਿੱਚ ਇਸ ਕਾਲਜ ਦੀ ਸਥਾਪਨਾ ਕੀਤੀ ਸੀਗੀ। ਇਸ ਕਾਲਜ ਦਾ ਨੀਂਹ ਪੱਥਰ ਰੱਖਿਆ ਸੀਗਾ ਲਾਰਡ ਨਾਰਥਬਰੂਕ ਨੇ ਤੇ ਇਸ ਕਾਲਜ ਨੂੰ ਸਭ ਤੋਂ ਪਹਿਲਾਂ ਕਲਕੱਤਾ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਹੋਈ ਸੀਗੀ ਜੀ। ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ, ਤਾਂ ਉਸ ਟਾਈਮ ਬ੍ਰਿਟਿਸ਼ ਰਾਜ ਦੀ ਰਾਜਧਾਨੀ ਕਲਕੱਤਾ ਹੁੰਦੀ ਸੀਗੀ। ਤਾਂ ਹੁਣ ਜਿੱਦਾਂ ਕਿ ਹੁਣ ਆਪਣੇ ਭਾਰਤ ਦੀ ਰਾਜਧਾਨੀ ਦਿੱਲੀ ਆ, ਤਾਂ ਉਸ ਟਾਈਮ ਅੰਗਰੇਜ਼ਾਂ ਨੇ ਕਲਕੱਤੇ ਨੂੰ ਆਪਣੀ ਰਾਜਧਾਨੀ ਬਣਾਇਆ ਹੋਇਆ ਸੀਗਾ। ਤਾਂ ਉੱਥੇ ਇੱਕ ਅੰਗਰੇਜ਼ਾਂ ਦੀ ਯੂਨੀਵਰਸਿਟੀ ਹੁੰਦੀ ਸੀਗੀ ਆਪਣੀ, ਉਸ ਯੂਨੀਵਰਸਿਟੀ ਤੋਂ ਇਸ ਕਾਲਜ ਨੂੰ ਸਭ ਤੋਂ ਪਹਿਲਾਂ ਮਾਨਤਾ ਪ੍ਰਾਪਤ ਹੋਈ ਸੀ ਤੇ ਕਲਕੱਤਾ ਯੂਨੀਵਰਸਿਟੀ ਦੇ ਅਧੀਨ ਰਿਹਾ ਮਹਿੰਦਰਾ ਕਾਲਜ। ਤਾਂ ਇਦਾਂ ਹੀ ਫਿਰ ਬਾਅਦ ਵਿੱਚ ਅਹ ਆਪਣਾ ਸੰਨ ਅਠਾਰਾਂ ਸੌ ਬਿਆਸੀ ਈਸਵੀ ਦੇ ਵਿੱਚ ਪੰਜਾਬ ਲਾਹੌਰ ਦੇ ਵਿੱਚ ਇੱਕ ਹੋਰ ਯੂਨੀਵਰਸਿਟੀ ਦੀ ਸਥਾਪਨਾ ਹੋਈ, ਤਾਂ ਫਿਰ ਇਸ ਕਾਲਜ ਨੂੰ ਉੱਥੋਂ ਲਾਹੌਰ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਹੋਈ ਤੇ ਲਾਹੌਰ ਯੂਨੀਵਰਸਿਟੀ ਦੇ ਅਧੀਨ ਰਿਹਾ। ਤਾਂ ਇਦਾਂ ਹੀ ਬਾਅਦ ਵਿੱਚ ਫਿਰ ਸੰਨ ਉੱਨੀ ਸੌ ਸੰਤਾਲੀ ਤੋਂ ਬਾਅਦ, ਭਾਰਤ ਦੀ ਵੰਡ ਤੋਂ ਬਾਅਦ ਇਸ ਕਾਲਜ ਨੂੰ ਚੰਡੀਗੜ੍ਹ ਯੂਨੀਵਰਸਿਟੀ ਦੇ ਨਾਲ ਜੋੜਿਆ ਗਿਆ। ਹੁਣ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਭਾਰਤ ਦੀ ਵੰਡ ਤੋਂ ਬਾਅਦ ਲਾਹੌਰ ਤੋਂ ਉੱਧਰ ਪਾਕਿਸਤਾਨ ਦੇ ਵਿੱਚ ਰਹਿ ਗਿਆ ਸੀ, ਤਾਂ ਫਿਰ ਇਸ ਨੂੰ ਲਾਹੌਰ ਯੂਨੀਵਰਸਿਟੀ ਤੋਂ ਹਟਾ ਕੇ ਸੰਨ ਉੱਨੀ ਸੌ ਛਪੰਜਾ ਈਸਵੀ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀ। ਉਸ ਉੱਨੀ ਸੌ ਛਪੰਜਾ ਦੇ ਵਿੱਚ ਜਾ ਕੇ ਇਸ ਕਾਲਜ ਨੂੰ ਫਿਰ ਚੰਡੀਗੜ੍ਹ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਹੋਈ ਸੀ। ਤੇ ਇਦਾਂ ਹੀ ਇਸ ਕਾਲਜ ਨੂੰ ਫਿਰ ਹੋਰ ਨੇੜੇ ਲਿਆਂਦਾ ਗਿਆ, ਜਿੱਦਾਂ ਕਿ ਇਹ ਪਟਿਆਲਾ ਸ਼ਹਿਰ ਦੇ ਵਿੱਚ ਬਣਿਆ ਹੋਇਆ ਜੀ ਕਾਲਜ, ਤਾਂ ਉੱਨੀ ਸੌ ਬਾਹਠ ਈਸਵੀ ਦੇ ਵਿੱਚ ਜਾ ਕੇ ਫਿਰ ਪਟਿਆਲਾ ਯੂਨੀਵਰਸਿਟੀ ਦੀ ਸਥਾਪਨਾ ਹੋਈ, ਤਾਂ ਫਿਰ ਇਸ ਨੂੰ ਚੰਡੀਗੜ੍ਹ ਯੂਨੀਵਰਸਿਟੀ ਤੋਂ ਹਟਾ ਕੇ ਪਟਿਆਲਾ ਯੂਨੀਵਰਸਿਟੀ ਦੇ ਨਾਲ ਜੋੜਿਆ ਗਿਆ। ਇਹ ਫਿਰ ਹੁਣ ਉੱਨੀ ਸੌ ਬਾਹਠ ਤੋਂ ਲੈ ਕੇ ਹੁਣ ਤੱਕ ਪਟਿਆਲਾ ਯੂਨੀਵਰਸਿਟੀ ਦੇ ਹੀ ਅਧੀਨ ਹੈ ਜੀ। ਠੀਕ ਹੈ ਜੀ। ਤੇ ਇਸ ਕਾਲਜ ਦਾ ਨਾਮ ਮਹਿੰਦਰਾ ਕਾਲਜ ਕਿੱਦਾਂ ਪਿਆ? ਉਸ ਟਾਈਮ ਇੱਥੇ ਜਿਸ ਟਾਈਮ ਇਹ ਕਾਲਜ ਬਣਿਆ ਜੀ, ਉਸ ਟਾਈਮ ਇੱਥੇ ਇੱਕ ਰਾਜਾ ਹੁੰਦਾ ਸੀਗਾ ਮਹਿੰਦਰ ਸਿੰਘ ਨਾਮ ਦਾ। ਉਸ ਮਹਿੰਦਰ ਸਿੰਘ ਦੇ ਨਾਮ ਤੇ ਇਸ ਕਾਲਜ ਦਾ ਨਾਮ ਮਹਿੰਦਰਾ ਕਾਲਜ ਪਿਆ। ਤੇ ਬਾਕੀ ਇਹ ਸੀਗਾ ਇਸ ਕਾਲਜ ਦਾ ਇਤਿਹਾਸ ਜੀ। ਤੇ ਬਾਕੀ ਹੁਣ ਤੁਸੀਂ ਦੇਖੋ ਇਸ ਕਾਲਜ ਦਾ ਝਾਕਾ ਬਾਕਾ ਤੇ ਇੱਥੋਂ ਦਾ ਮਾਹੌਲ ਜੀ, ਤੇ ਮਿਲਦੇ ਹਾਂ ਫਿਰ ਆਪਾਂ ਬਾਅਦ ਦੇ ਵਿੱਚ ਜੀ।
ਉਹ ਪਿੱਛੇ ਲਾ ਰਿਹਾ ਤੂੰ ਯਾਰ।
ਉਹ ਪਿੱਛੇ ਲਾ ਰਿਹਾ ਦੂਆ ਜਿਹਾ। ਹਾਂਜੀ, ਇੱਕ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਜੀ ਕਾਲਜ ਦੇ ਵਿੱਚ, ਬਹੁਤ ਪੁਰਾਣਾ ਜੀ। ਤੇ ਉੱਥੇ ਹਰ ਸਾਲ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਵੀ ਰੱਖਿਆ ਜਾਂਦਾ। ਜਿਹੜੇ ਆਪਣੇ ਇੱਥੋਂ ਦਾ ਸਟਾਫ ਹੈ ਜੀ, ਇਹ ਟੀਚਰਸ ਹੋ ਗਏ, ਸਟੂਡੈਂਟਸ ਹੋ ਗਏ ਜੀ, ਉਹਨਾਂ ਵੱਲੋਂ ਸਾਰਿਆਂ ਵੱਲੋਂ ਰਲ ਮਿਲ ਕੇ ਇੱਥੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਇੱਥੇ ਅਖੰਡ ਪਾਠ ਵੀ ਰੱਖਿਆ ਜਾਂਦਾ ਜੀ। ਬਹੁਤ ਪਿਆਰਾ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਜੀ ਇੱਥੇ। ਹਾਂਜੀ, ਉਮੀਦ ਹੈ ਜੀ ਤੁਹਾਨੂੰ ਇਹ ਵੀਡੀਓ ਅੱਜ ਦੀ ਬਹੁਤ ਵਧੀਆ ਲੱਗੀ ਹੋਊਗੀ ਜੀ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਕੇ ਆਪਣੇ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਜੀ। ਜੇ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਹੈ, ਉਹ ਵੀ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਉਸ ਕਮੀ ਪੇਸ਼ੀ ਨੂੰ ਜ਼ਰੂਰ ਪੂਰਾ ਕਰ ਸਕੀਏ। ਤੇ ਵੀਡੀਓ ਤਾਂ ਤੁਸੀਂ ਦੇਖ ਹੀ ਲਈ, ਆਪਾਂ ਸਾਰੀ ਹਿਸਟਰੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਤੀ ਇੱਥੇ ਦੀ, ਇਹ ਕਿਹਦੇ ਕਿਹਦੇ ਆਪਣਾ ਕਦੋਂ ਇਸ ਕਾਲਜ ਦੀ ਸਥਾਪਨਾ ਹੋਈ ਤੇ ਕਿਸ ਨੇ ਬਣਵਾਇਆ ਸੀਗਾ, ਤੇ ਕਿਹੜੀ ਕਿਹੜੀ ਯੂਨੀਵਰਸਿਟੀ ਦੇ ਇਸ ਕਾਲਜ ਨੂੰ ਮਾਨਤਾ ਪ੍ਰਾਪਤ ਹੋਈ ਹੈ ਜੀ, ਕਿਹੜੀ ਕਿਹੜੀ ਯੂਨੀਵਰਸਿਟੀ ਦੇ ਅਧੀਨ ਰਿਹਾ। ਤੇ ਇਸ ਕਾਲਜ ਦਾ ਬਹੁਤ ਲੰਬਾ ਸਫ਼ਰ ਰਿਹਾ ਜੀ। ਹੁਣ ਜਿੱਦਾਂ ਕਿ ਅਠਾਰਾਂ ਸੌ ਪਝੱਤਰ ਤੋਂ ਲੈ ਕੇ ਹੁਣ ਤੱਕ ਦੇਖ ਲਓ, ਦੋ ਹਜ਼ਾਰ ਚੌਵੀ ਚੱਲ ਰਿਹਾ ਜੀ। ਤੇ ਬਾਕੀ ਆਪਣਾ ਵੀ ਇਸ ਕਾਲਜ ਦੇ ਨਾਲ ਬਹੁਤ ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਜੀ। ਮੈਂ ਵੀ ਅੱਜ ਇੱਥੇ ਕਾਫੀ ਸਾਲ ਬਾਅਦ ਆਇਆ ਜੀ, ਤੇ ਉਹ ਯਾਦਾਂ ਇੱਦਾਂ ਜੁੜੀਆਂ ਕਿ ਮੈਂ ਇਸ ਕਾਲਜ ਦੇ ਵਿੱਚ ਪੜ੍ਹਿਆ ਨਹੀਂ ਹੈਗਾ ਜੀ। ਹੁਣ ਤੁਸੀਂ ਵੀ ਕਹੋਗੇ ਕਿ ਜੇ ਪੜ੍ਹਿਆ ਨਹੀਂ ਤਾਂ ਯਾਦਾਂ ਕਿੱਦਾਂ ਜੁੜੀਆਂ? ਉਹ ਯਾਦਾਂ ਇੱਦਾਂ ਜੁੜੀਆਂ ਕਿ ਇੱਥੇ ਨਾ ਅਸੀਂ ਛੋਟੇ ਹੁੰਦੇ ਖੇਡੇ ਬਹੁਤ ਆ, ਖੇਡਣ ਆਇਆ ਕਰਦੇ ਸੀਗੇ ਜੀ ਇੱਥੇ। ਪੜ੍ਹੇ ਤਾਂ ਅਸੀਂ ਸਕੂਲਾਂ ਦੇ ਵਿੱਚ ਕਰਦੇ ਸੀਗੇ ਤੇ ਇੱਥੇ ਅਸੀਂ ਖੇਡਣ ਆਇਆ ਕਰਦੇ ਸੀਗੇ। ਆਹ ਜਿਹੜਾ ਸਾਹਮਣੇ ਤੁਸੀਂ ਗਰਾਊਂਡ ਦੇਖ ਰਹੇ ਹੋ ਨਾ, ਆਹ ਗਰਾਊਂਡ ਦੇ ਵਿੱਚ ਅਸੀਂ ਇੱਥੇ ਕ੍ਰਿਕਟ ਦਾ ਮੈਚ ਚੱਲਿਆ ਕਰਦਾ ਸੀਗਾ ਸਾਡਾ। ਤੇ ਉਹ ਮੈਚ ਪੰਜ ਪੰਜ ਦਸ ਦਸ ਰੁਪਏ ਅਸੀਂ ਇਕੱਠੇ ਕਰਕੇ ਫਿਰ ਉਹ ਮੈਚ ਖੇਡਿਆ ਕਰਦੇ ਸੀਗੇ ਜੀ। ਤੇ ਕੋਈ ਉਸ ਟਾਈਮ ਟੀਮ ਦੇ ਵਿੱਚ ਜ਼ਿਆਦਾ ਵੀ ਖਿਡਾਰੀ ਨਹੀਂ ਹੁੰਦੇ ਸੀਗੇ ਜੀ, ਬਸ ਪੰਜ ਜਾਂ ਚਾਰ ਖਿਡਾਰੀ ਹੁੰਦੇ ਸੀਗੇ ਇੱਕ ਟੀਮ ਦੇ ਵਿੱਚ ਜੀ। ਤੇ ਉਹ ਸਾਰਿਆਂ ਵੱਲੋਂ ਫਿਰ ਇੱਕ ਇੱਕ ਦੋ ਦੋ ਰੁਪਈਆ ਇਕੱਠਾ ਕਰਕੇ ਤਾਂ ਫਿਰ ਉਹ ਮੈਚ ਦਾ ਇਨਾਮ ਰੱਖਿਆ ਜਾਂਦਾ ਸੀਗਾ, ਮੈਚ ਖੇਡਿਆ ਕਰਦੇ ਸੀਗੇ ਜੀ। ਤੇ ਇਹ ਕੋਈ ਅੱਜ ਤੋਂ ਹੁਣ ਦੀ ਗੱਲ ਨਹੀਂ ਜੀ, ਅੱਜ ਤੋਂ ਵੀਹ ਬਾਈ ਸਾਲ ਪਹਿਲਾਂ ਦੀਆਂ ਗੱਲਾਂ ਨੇ ਜੀ। ਹੁਣ ਉਸ ਟਾਈਮ ਦੇਖ ਲਓ ਤੁਸੀਂ, ਪੰਜ ਦਸ ਰੁਪਈਏ ਬੱਚਿਆਂ ਦੇ ਲਈ ਇਹ ਕਿੱਡੀ ਵੱਡੀ ਰਕਮ ਹੁੰਦੀ ਸੀ। ਆਪਣਾ ਬੱਚਿਆਂ ਦੇ ਲਈ ਪੰਜ ਰੁਪਈਏ ਇਕੱਠੇ ਕਰਨੇ ਬਹੁਤ ਔਖਾ ਹੁੰਦਾ ਸੀਗਾ ਜੀ ਉਸ ਟਾਈਮ। ਤੇ ਜਿਹੜੇ ਹੁਣ ਉਸ ਟਾਈਮ ਆਪਣੇ ਪਲੇਅਰ ਹੁੰਦੇ ਸੀਗੇ ਜੀ, ਹੁਣ ਸਾਰੇ ਹੀ ਹੁਣ ਤਾਂ ਉਮਰਾਂ ਹੋ ਗਈਆਂ ਜੀ। ਵੈਸੇ ਚਲੋ ਸਾਰੇ ਕਬੀਲਦਾਰ ਹੋ ਗਏ ਜੀ, ਆਪਣੇ ਆਪਣੇ ਕੰਮਾਂ ਦੇ ਵਿੱਚ ਪੈ ਗਏ ਜੀ। ਉਹ ਵੀ ਜ਼ਰੂਰੀ ਆ ਜੀ, ਹੁਣ ਉਮਰ ਦੇ ਹਿਸਾਬ ਨਾਲ ਚੇਂਜ ਹੁੰਦਾ ਰਹਿੰਦਾ ਜੀ ਸਭ ਕੁਛ।
ਤੇ ਹੁਣ ਜਿਹੜੇ ਵਿੱਚੋਂ ਹੈਗੇ ਸੀਗੇ ਸਾਡੇ ਪਲੇਅਰ ਟੀਮ ਦੇ ਜੀ, ਇੱਕ ਦੋ ਤਾਂ ਬਾਹਰ ਚਲਾ ਗਿਆ ਜੀ, ਉਹ ਬਾਹਰ ਸੈੱਟ ਹੋ ਗਿਆ ਜੀ, ਤੇ ਇੱਕ ਦੋ ਜੀ ਆਪਣਾ ਠੇਕੇਦਾਰ ਬਣ ਗਏ ਜੀ, ਉਹ ਹੁਣ ਬਿਲਡਿੰਗਾਂ ਬਣਾਉਂਦਾ ਜੀ, ਜਿੱਦਾਂ ਕੋਠੀਆਂ ਵਗੈਰਾ ਹੋ ਗਈਆਂ ਜੀ, ਤੇ ਮੇਰੇ ਵਰਗਾ ਇੱਥੇ ਵੀਡੀਓ ਬਣਾਉਂਦਾ ਫਿਰਦਾ ਜੀ। ਤੇ ਚਲੋ ਇਹ ਵੀਡੀਓ ਦਾ ਕੰਮ ਤਾਂ ਆਪਾਂ ਹੁਣ ਸ਼ੁਰੂ ਕੀਤਾ ਜੀ, ਆਪਾਂ ਵੀ ਹੱਥੀਂ ਕਿਰਤ ਕਰਦੇ ਹਾਂ ਤੇ ਇਲੈਕਟ੍ਰੀਕਲ ਡਿਪਾਰਟਮੈਂਟ ਦੇ ਵਿੱਚ ਹਾਂ ਜੀ ਮੈਂ ਵੀ। ਬਸ ਇੱਦਾਂ ਹੀ ਜੀ ਫਿਰ ਸਮਾਂ ਬੀਤ ਗਿਆ ਜੀ। ਤੇ ਜਿਹੜੇ ਆਪਣੇ ਸਾਡੀ ਟੀਮ ਦੇ ਕਪਤਾਨ ਸਾਹਿਬ ਹੁੰਦੇ ਸੀਗੇ, ਉਹ ਅੱਜ ਕੱਲ੍ਹ ਠੇਕੇਦਾਰ ਨੇ ਜੀ ਬਣੇ ਹੋਏ। ਠੀਕ ਹੈ ਜੀ। ਤੇ ਇਹ ਸੀਗੇ ਜੀ ਬਸ ਅੱਜ ਦੀ ਵੀਡੀਓ ਦੇ ਵਿੱਚ ਜੀ। ਬਾਕੀ ਜੀ ਜੇ ਵੀਡੀਓ ਇੱਕ ਵਾਰੀ ਫੇਰ ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਨਾਲ ਇੱਕ ਆਹ ਲਾਲ ਜਿਹਾ ਬਟਨ ਜ਼ਰੂਰ ਦੱਬ ਦਿਆ ਕਰੋ ਜੀ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਸਬਸਕ੍ਰਾਈਬ ਕਹਿ ਦਿੰਦੇ ਹਾਂ। ਇਹ ਕੰਮ ਜ਼ਰੂਰ ਕਰ ਦਿਆ ਕਰੋ ਜੀ। ਇਹ ਤੁਹਾਡੇ ਦੋ ਤਿੰਨ ਕੰਮ ਕਰਨ ਦੇ ਨਾਲ ਜੀ ਆਪਾਂ ਨੂੰ ਕੋਈ ਲਾਲਚ ਨਹੀਂ ਹੁੰਦਾ ਜੀ ਇਹਨਾਂ ਚੀਜ਼ਾਂ ਦਾ। ਇਹ ਇੱਦਾਂ ਕਿ ਬਸ ਥੋੜ੍ਹੀ ਮੋਟੀਵੇਸ਼ਨ ਜਿਹੀ ਮਿਲ ਜਾਂਦੀ ਹੈ ਜੀ, ਆਪਾਂ ਨੂੰ ਮੋਟੀਵੇਟ ਹੋ ਜਾਂਦੇ ਹਾਂ ਕਿ ਹਾਂ ਵੀ ਜਿਹੜਾ ਅਸੀਂ ਇਹ ਕੰਮ ਕਰ ਰਹੇ ਹਾਂ ਤੁਹਾਨੂੰ ਵਧੀਆ ਲੱਗ ਰਿਹਾ ਜੀ, ਤਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ ਉਸ ਕੰਮ ਨੂੰ। ਠੀਕ ਹੈ ਜੀ, ਧੰਨਵਾਦ ਜੀ ਅੱਜ ਦੀ ਇਹ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਜੀ ਇੱਦਾਂ ਦੀ ਇੱਕ ਹੋਰ ਵਧੀਆ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਉਹ ਕਿੱਥੇ ਲਾ ਰਿਹਾ ਤੂੰ ਇਹ?